ਹਰਪ੍ਰੀਤ ਸਿੰਘ ਤੇ ਹਰਮਨਦੀਪ ਸਿੰਘ ਦੋ ਲੜਕੇ ਸੀ। ਇਹਨਾਂ ਨੇ ਆਪਣਾ ਮੋਬਾਈਲ ਆਈਫੋਨ 12 ਸੈੱਲ ਕਰਨਾ ਸੀ।
ਜੀ।
ਇਹਨਾਂ ਨੇ OLX ਜਿਹੜੀ ਸਾਈਟ ਹੈ, ਉਹਦੇ ਉੱਪਰ ਐਡ ਪਾਈ ਸੀ।
ਹਾਂਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Viral Post India ਚੈਨਲ ਦੇਖ ਰਹੇ ਤਮਾਮ ਦਰਸ਼ਕਾਂ ਦਾ ਮੇਰੇ ਵੱਲੋਂ, ਯਾਨੀ ਕਿ ਲਵ ਗਿੱਲ ਸ਼ਾਹ ਵੱਲੋਂ, ਅਸੀਂ ਕਰਦੇ ਹਾਂ ਜੀ ਬਹੁਤ ਬਹੁਤ ਸਵਾਗਤ। ਸੋ ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਕਿ ਸਾਡੀ ਜਿਹੜੀ ਪੰਜਾਬ ਪੁਲਿਸ ਆ, ਦਿਨ ਰਾਤ ਤਨਦੇਹੀ ਦੇ ਨਾਲ ਜਿਹੜੀ ਆ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਆ। ਕੋਈ ਵੀ ਕਿਸੇ ਤਰ੍ਹਾਂ ਦੀ ਵਾਰਦਾਤ ਨਾ ਹੋਵੇ, ਇਸੇ ਹੀ ਤਰ੍ਹਾਂ ਦੇ ਵੱਖ-ਵੱਖ ਪਲਾਨ, ਵੱਖ-ਵੱਖ ਟਾਸਕ ਜਿਹੜੇ ਉਹ ਬਣਾਏ ਜਾਂਦੇ ਤੇ ਉਹਨਾਂ ਨੂੰ ਸਿਰੇ ਵੀ ਚਾੜਿਆ ਜਾਂਦਾ। ਇਸੇ ਹੀ ਤਰ੍ਹਾਂ ਦਾ ਇੱਕ ਵਾਰਦਾਤ ਨੂੰ ਅੰਜਾਮ ਦਿੰਦੇ ਹੋਏ ਦੋਸ਼ੀਆਂ ਨੂੰ ਜਿਹੜਾ ਵਾ ਵੱਡੇ ਟਾਰਗੇਟ ਤੇ ਟਾਸਕ ਦੇ ਤਹਿਤ ਕਾਬੂ ਕੀਤਾ ਗਿਆ ਵਾ। ਵਾਰਦਾਤ ਕੁਝ ਇਸ ਤਰ੍ਹਾਂ ਹੁੰਦੀ ਕਿ ਇਲਾਕਾ ਮਕਬੂਲਪੁਰੇ ਦੇ ਵਿੱਚ ਜਿਹੜਾ ਚਾਰ ਮੁਜਰਮ ਜਿਹੜੇ ਦੋਸ਼ੀ ਕਾਬੂ ਕੀਤੇ ਜਾਂਦੇ ਨੇ, ਵਾਰਦਾਤ ਕਰਦੇ ਨੇ, ਉਹਨੂੰ ਅੰਜਾਮ ਦਿੰਦੇ ਨੇ। ਕਿਵੇਂ ਹੁੰਦੀ, ਕੀ ਗੱਲਬਾਤ ਆ, ਸਾਡੇ ਨਾਲ ਗੱਲਬਾਤ ਕਰਨ ਲਈ ਇਸ ਟਾਈਮ ACP ਸਰਦਾਰ ਗੁਰਿੰਦਰਬੀਰ ਸਿੰਘ ਸਿੱਧੂ ਸਾਹਿਬ ਮੌਜੂਦ ਨੇ। ਸਿੱਧੂ ਸਾਹਿਬ, ਇੱਕ ਵਾਰਦਾਤ ਹੁੰਦੀ ਆ ਤੁਹਾਡੇ ਇਲਾਕੇ ਦੇ ਵਿੱਚ ਹੀ, ਆਪਣਾ ਗੋਲੀ ਮਾਰੀ ਜਾਂਦੀ ਹੈ ਇੱਕ ਮੋਬਾਈਲ ਸੰਬੰਧੀ, ਕੀ ਗੱਲ ਹੈ ਸਰ ਉਸ ਮਾਮਲੇ ਬਾਰੇ?
ਇਹ ਜੀ 8 ਜੁਲਾਈ ਦੀ ਸ਼ਾਮ ਦੀ ਵਾਰਦਾਤ ਹੈ।
ਜੀ।
ਹਰਪ੍ਰੀਤ ਸਿੰਘ ਤੇ ਹਰਮਨਦੀਪ ਸਿੰਘ ਦੋ ਲੜਕੇ ਸੀ। ਇਹਨਾਂ ਨੇ ਆਪਣਾ ਮੋਬਾਈਲ ਆਈਫੋਨ 12 ਸੈੱਲ ਕਰਨਾ ਸੀ।
ਜੀ।
ਇਹਨਾਂ ਨੇ OLX ਜਿਹੜੀ ਸਾਈਟ ਹੈ, ਉਹਦੇ ਉੱਪਰ ਐਡ ਪਾਈ ਸੀ। ਕੋਈ ਦੋ ਲੜਕੇ ਪਹਿਲਾਂ ਇਹਨਾਂ ਨੂੰ ਮਿਲਦੇ, ਇਹਨਾਂ ਨਾਲ ਸੰਪਰਕ ਕਰਦੇ ਆ, ਫਿਰ ਇਹਨਾਂ ਨਾਲ ਮਕਬੂਲਪੁਰ ਏਰੀਆ ਦਾ ਟਾਈਮ ਫਿਕਸ ਕਰਦੇ ਆ ਵੀ ਉੱਥੇ ਆ ਜਿਓ, ਅਸੀਂ ਤੁਹਾਡਾ ਫੋਨ ਵਗੈਰਾ ਚੈੱਕ ਕਰਕੇ ਪੇਮੈਂਟ ਕਰ ਦਾਂਗੇ।
ਜੀ।
ਉੱਥੇ ਪਹਿਲਾਂ ਤਾਂ ਇੱਕ ਵਾਰ ਉਹ ਮਨਾ ਕਰ ਦਿੰਦੇ ਉਹਨਾਂ ਰੇਟ ਦੇਣ ਤੋਂ, ਫਿਰ ਦੁਬਾਰਾ ਕਹਿੰਦੇ ਵੀ ਅਸੀਂ ਓਨੇ ਪੈਸੇ ਭਰ ਦਿੰਦੇ ਹਾਂ। ਜਦੋਂ ਦੁਬਾਰਾ ਉੱਥੇ ਜਾਂਦੇ ਆ, ਉਹ ਅੱਗੇ ਉਹਨਾਂ ਨੂੰ ਲੁੱਟਣ ਪੈ ਜਾਂਦੇ ਆ। ਨਾਲ ਦੋ ਲੜਕੇ ਸਗੋਂ ਉੱਥੇ ਹੋਰ ਬੁਲਾ ਲੈਂਦੇ, ਟੋਟਲ ਚਾਰ ਜਣੇ ਹੋ ਜਾਂਦੇ।
ਜੀ। ਜੀ।
ਉਹ ਹੱਥੋਂ ਪਾਈ ਦੇ ਵਿੱਚ ਇਹਦਾ ਜਿਹੜਾ ਲੜਕਾ ਹਰਮਨਦੀਪ ਸੀ, ਇਹਦੇ ਗੋਡੇ ਦੇ ਵਿੱਚ ਉਹ ਫਾਇਰ ਕਰਦੇ ਆ 32 ਬੋਰ ਦੇ ਨਜਾਇਜ਼ ਪਿਸਟਲ ਨਾਲ। ਉਹਦੇ ਗੋਡੇ 'ਚ ਲੱਗਦਾ, ਜਿਹਦੇ ਕਿ ਉਹਦੇ ਕਰਕੇ ਉਹਦੇ ਫ੍ਰੈਕਚਰ ਵੀ ਆ ਗਏ ਉੱਥੇ ਦੋ ਜਗ੍ਹਾ 'ਤੇ ਗੋਡੇ ਦੇ ਵਿੱਚ।
ਜੀ।
ਸੋ ਅਸੀਂ ਉਸ ਤੋਂ ਬਾਅਦ ਕੀ ਕੀਤਾ ਵੀ ਪੁਲਿਸ ਟੀਮਸ ਬਣਾਤੀਆਂ, ਮਾਨਯੋਗ CP ਸਾਹਿਬ ਤੇ ADCP ਇਹਨਾਂ ਸਾਰਿਆਂ ਦੀ ਦਿਸ਼ਾ ਨਿਰਦੇਸ਼ਾਂ ਦੇ ਹੇਠ ਟੈਕਨੀਕਲੀ ਇਨਵੈਸਟੀਗੇਟ ਕਰਦੇ ਹੋਏ ਜਿਹੜਾ ਇਹ ਚਾਰੇ ਬੰਦੇ ਸੀ, ਇਹਨਾਂ ਨੇ ਨੰਬਰ ਵਗੈਰਾ ਤੇ ਫੇਕ ਯੂਜ਼ ਕੀਤਾ ਸੀ ਉੱਥੋਂ ਕਾਲ ਕਰਨ ਨੂੰ, ਬਟ ਅਸੀਂ ਉਹਨਾਂ ਨੂੰ ਫਿਰ ਵੀ ਟਰੈਕ ਕਰ ਲਿਆ, ਚਾਰੇ ਬੰਦਿਆਂ ਨੂੰ ਅਰੈਸਟ ਕਰ ਲਿਆ ਤੇ ਜਿਹੜਾ ਇਹਨਾਂ ਨੇ ਉਹ ਨਜਾਇਜ਼ ਵੈਪਨ ਜਿੱਥੋਂ ਫਾਇਰ ਕੀਤਾ ਸੀ ਜਿਹੜਾ, ਉਹ ਵੀ ਬਰਾਮਦ ਕਰ ਲਿਆ।
ਜੀ। ਜੀ। ਜੀ।
ਇਹ ਚਾਰੇ ਲੜਕੇ ਜਿਹੜੇ ਨੇ, ਇਹ ਸੁਮਿਤ ਸ਼ਰਮਾ ਵਾ, ਜਿਹਦਾ ਕਿ ਪਹਿਲੋਂ ਵੀ ਕ੍ਰਿਮੀਨਲ ਰਿਕਾਰਡ ਆ, ਰੋਬਿਨ, ਲੱਕੀ ਆ ਤੇ ਇੱਕ ਲੜਕਾ ਵਾ ਰਾਜਪਾਲ।
ਜੀ। ਤੇ ਸਰ, ਇੱਕ ਗੱਲਬਾਤ ਇਹਨਾਂ ਬਾਰੇ ਕੀਤੀ ਜਾਵੇ ਤੇ ਜਿਹੜਾ OLX ਵਾਲੇ ਲੜਕੇ ਨੂੰ ਬੁਲਾਇਆ ਸੀ ਆਪਣਾ ਮੋਬਾਈਲ, ਉਹ ਕਿੱਥੋਂ ਦਾ ਰਹਿਣ ਵਾਲਾ ਸੀ?
ਕੋਟ ਖਾਲਸਾ ਦਾ ਰਹਿਣ ਵਾਲਾ ਸੀ ਲੜਕਾ ਜਿਹਨੂੰ ਇਹਨਾਂ ਨੇ ਬੁਲਾਇਆ ਸੀ। ਇਹ ਸਾਰੇ ਲੜਕੇ ਛੇਹਰਟੇ ਦੇ ਰਹਿਣ ਵਾਲੇ ਸੀ।
ਤੇ ਇਹਨਾਂ ਦੇ ਉੱਪਰ ਅੰਮ੍ਰਿਤਸਰ 'ਚ ਹੀ ਮਾਮਲੇ ਦਰਜ ਲਾਗੇ ਲੋਕਲ ਛੋਟੀ ਛੋਟੀ ਵਾਰਦਾਤਾਂ ਵਿੱਚ?
ਜਿਹੜਾ ਸੁਮਿਤ ਸ਼ਰਮਾ ਵਾ, ਇਹਦੇ ਉੱਪਰ ਲੁਧਿਆਣੇ ਦੇ ਵਿੱਚ ਇੱਕ ਹੈਗਾ ਜਿਹੜਾ ਗੈਂਗ ਬਣਾ ਕੇ ਲੁੱਟਾਂ ਖੋਹਾਂ ਕਰਨ ਦਾ ਮਾਮਲਾ ਦਰਜ ਹੈ।
ਜੀ।
ਇੱਕ ਸਦਰ ਥਾਣੇ ਅੰਮ੍ਰਿਤਸਰ 'ਚ ਦਰਜ ਹੈ।
ਜੀ।
ਜੀ।
ਦੇਖਿਆ ਜਾਵੇ ਤੇ ਸਰ, ਇੱਕ ਜਿਹੜੀ ਇਹ ਗੱਲ ਸਾਹਮਣੇ ਆਉਂਦੀ ਹੈ, ਜਦੋਂ ਇਹ ਵਾਰਦਾਤ ਕਰਦੇ, ਕੋਈ ਹੋਰ ਵੀ ਪਹਿਲਾਂ ਇਦਾਂ ਦੇ ਕਾਰਨਾਮੇ ਕੀਤੇ ਇਹਨਾਂ ਨੇ ਵੀ OLX ਦੇ ਬਹਾਨੇ, ਮੋਬਾਈਲ ਲੈਣ ਦੇ ਬਹਾਨੇ ਕਿਸੇ ਬੰਦੇ ਨੂੰ ਬੁਲਾ ਲਿਆ ਜਾਂ ਲੁੱਟ ਖੋਹ ਕਰ ਲਈ?
ਇਹਨਾਂ ਨੇ ਪਹਿਲੋਂ ਵੀ ਜਿਵੇਂ ਰੋਬਿਨ ਵੀ ਆ, ਉਹਦੇ ਉੱਪਰ ਵੀ ਇੱਕ ਖੋਹ ਦਾ ਮੁਕੱਦਮਾ ਦਰਜ ਹੈ। ਸੋ ਉਹਨਾਂ ਨੇ ਲੁੱਟਾਂ ਖੋਹਾਂ ਤਾਂ ਕੀਤੀਆਂ, ਬਟ ਸਾਨੂੰ ਐਗਜ਼ੈਕਟ ਡਿਟੇਲ ਨਹੀਂ ਪਤਾ ਵੀ ਮੋਡਸ ਆਪਰੈਂਡੀ ਇਹੋ ਸੀ ਜਾਂ ਕੁਝ ਹੋਰ ਸੀ, ਬਟ ਇਹਦੇ ਵਿੱਚ ਸਾਨੂੰ ਇਹ ਬਿਲਕੁਲ ਇਹਨਾਂ ਨੇ ਨਿਵੇਕਲੀ ਜਿਹੀ ਜਿਹੜੀ ਇਹ ਮੋਡਸ ਆਪਰੈਂਡੀ ਸਾਹਮਣੇ ਆਈ।
ਉਮਰ ਦੀ ਗੱਲ ਕਰੀਏ ਤੇ ਕਿੰਨੀ ਕੁ ਉਮਰ ਦਾ ਦਾਇਰਾ ਇਹਨਾਂ ਸਾਰਿਆਂ ਦਾ?
ਇਹ 20 ਤੋਂ 22 23 ਸਾਲ ਦੇ ਨੇ ਜੀ ਚਾਰੇ।
ਤਾਂ ਕੋਈ ਦੇਖ ਸਕਦੇ ਆ ਵੀ ਕੋਈ ਇਹ ਪੂਰਤੀ ਆਪਣਾ ਨਸ਼ੇ ਪੱਤੇ ਲਈ ਕਰਦੇ ਸੀ ਕਿ ਜਾਂ ਇੱਕ ਵੈਸੇ ਹੀ ਆਪਣਾ ਜਸਟ ਪੁੱਠੇ ਪਾਸੇ ਜਿਹੜੀ ਹੈ ਦਲਦਲ 'ਚ ਧੱਸ ਗਏ?
ਨਹੀਂ, ਨਸ਼ੇ ਦਾ ਐਗਜ਼ੈਕਟ ਤਾਂ ਅਜੇ ਕੁਛ ਨਹੀਂ ਸਾਹਮਣੇ ਆਇਆ, ਬਟ ਇਹ ਜਿਵੇਂ ਇਹਨਾਂ ਦੇ ਇੰਸਟਾਗ੍ਰਾਮ ਵਗੈਰਾ ਸਾਨੂੰ ਵੇਖ ਕੇ ਲੱਗਦਾ ਵੀ ਇਹਨਾਂ ਨੇ ਜਿਵੇਂ ਲਾਈਫ ਸਟਾਈਲ ਆਪਣਾ ਉਹੋ ਜਿਹਾ ਬਣਾਉਣ ਨੂੰ ਇਨਫਲੂਐਂਸ ਹੋ ਕੇ ਕਿਸੇ ਹੋਰ ਚੀਜ਼ ਤੋਂ, ਉਹਨਾਂ ਚੀਜ਼ਾਂ ਦੀ ਪੂਰਤੀ ਕਰਨ ਵਾਸਤੇ ਕੁਇੱਕ ਮਨੀ, ਜਲਦੀ ਪੈਸਾ ਕਮਾਉਣ ਵਾਲੇ, ਉਹਨਾਂ ਕਰਕੇ ਕਰਦੇ ਸੀ ਇਹੋ ਜਿਹੀਆਂ ਚੀਜ਼ਾਂ।
ਕਿੰਨਾ ਕੁ ਸਮਾਂ ਹੋ ਗਿਆ ਇਹਨਾਂ ਨੂੰ ਇਹ ਵਾਰਦਾਤਾਂ ਨੂੰ ਅੰਜਾਮ ਦਿੰਦੇ ਹੋਇਆਂ?
ਇਹਨਾਂ ਦੇ ਉੱਪਰ ਜਿਵੇਂ 2022 ਤੋਂ ਮਾਮਲੇ ਦਰਜ ਨੇ, ਉਦੋਂ ਤੋਂ ਲੈ ਕੇ ਲਗਾ ਲਓ ਵੀ ਇਹ 2-3 ਸਾਲ ਤੋਂ ਤਾਂ ਐਕਟਿਵ ਹੀ ਨੇ, ਇਹੋ ਜਿਹੀਆਂ ਚੀਜ਼ਾਂ ਕਰ ਰਹੇ ਨੇ।
ਤਾਂ ਕੋਈ ਲੱਗਦਾ ਵੀ ਸਰ ਹੋਰ ਕੋਈ ਬੰਦੇ ਵੀ ਜਿੱਦਾਂ ਇਹਨਾਂ ਦੇ ਨਾਲ ਜੁੜੇ ਹੋਣ ਜਾਂ ਕੋਈ ਅੱਗੇ ਜਾ ਕੇ ਵੱਡਾ ਤਾਰ ਜੁੜ ਜੇ ਵੀ ਸ਼ਾਇਦ ਇਹ ਕਿਸੇ ਲਈ ਗਾੜੀ ਸਪਲਾਈ ਕਰਦੇ ਹੋਣ ਜਾਂ ਲੁੱਟ ਖੋਹ ਕਰਨ ਤੋਂ ਬਾਅਦ ਮੋਬਾਈਲਾਂ ਦੀ ਸ਼ਾਇਦ ਵੱਡਾ ਪਰਦਾਫਾਸ਼ ਹੋ ਜੇ?
ਫਿਲਹਾਲ ਇਸ ਵਾਰਦਾਤ ਦੇ ਵਿੱਚ ਤਾਂ ਇਹ ਚਾਰੋਂ ਹੀ ਸੀਗੇ ਤੇ ਬਾਕੀ ਅਸੀਂ ਇਹਨਾਂ ਦੇ ਹੋਰ ਵੇਖਾਂਗੇ, ਇਹਨਾਂ ਦੇ ਨਾਲ ਲਿੰਕਡ ਅਪ ਜਿਹੜੇ ਬੰਦੇ ਨੇ, ਦੇਖਾਂਗੇ ਵੀ ਹੋਰ ਵੀ ਸ਼ਾਇਦ ਕੋਈ ਹੋਣ ਇਹੋ ਜਿਹੇ ਵਾਰਦਾਤਾਂ ਦੇ ਵਿੱਚ।
ਸਰ, ਇੱਕ ਵੱਡਾ ਸਵਾਲ ਇੱਥੇ ਐਡ ਕਰਨਾ ਚਾਹੁੰਦੇ ਕਿ ਲੋਕੀ ਨਾ ਅੱਜ ਕੱਲ੍ਹ ਬਿਨਾਂ ਵਿਸ਼ਵਾਸ, ਜਿਵੇਂ ਤੁਸੀਂ OLX ਦੀ ਗੱਲ ਦੱਸੀ ਹੈ, ਇਸ ਤਰ੍ਹਾਂ ਚੱਲ ਪੈਂਦੇ ਨੇ, ਵੱਡੇ ਸਬੰਧਾਂ ਦੇ ਵਿੱਚ ਫਿਰ ਫਸ ਜਾਂਦੇ, ਤੇ ਲੱਗਦਾ ਨਹੀਂ ਵੀ ਕਿਤੇ ਲੋਕ ਵੀ ਪਹਿਲਾਂ ਸਾਵਧਾਨੀ ਨਹੀਂ ਵਰਤਦੇ ਤੇ ਬਾਅਦ ਚੋਂ ਨਤੀਜਾ ਜਿਹੜਾ ਵਾ ਕਿਤੇ ਨਾ ਕਿਤੇ ਵੱਡੇ ਕ੍ਰਾਈਮ ਦਾ ਬਾਹਰ ਨਿਕਲ ਕੇ ਸਾਹਮਣੇ ਆਉਂਦਾ?
ਜੀ, ਸਾਡੀ ਲੋਕਾਂ ਨੂੰ ਅਪੀਲ ਹੈ ਕਿ ਉਹ ਇਹੋ ਜਿਹੇ ਜਦੋਂ ਵੀ ਉਹਨਾਂ ਦੇ ਕੋਈ ਆਪਣੇ ਬਿਜ਼ਨਸ ਦੀਆਂ ਟ੍ਰਾਂਜੈਕਸ਼ਨਾਂ ਵਾ, ਕੋਈ ਡੀਲ ਕਰਦੇ ਆ ਕਿਸੇ ਨਾਲ, ਕੋਈ ਚੀਜ਼ ਖਰੀਦ ਫਰੋਖਤ ਕਰਨੀ ਆ, ਕਿਸੇ ਅਣਜਾਣ ਬੰਦੇ ਨੂੰ ਮਿਲਣਾ, ਉਹ ਬਿਲਕੁਲ ਸਤਰਕ ਰਹਿ ਕੇ ਉਹਦਾ ਥੋੜ੍ਹਾ ਬਹੁਤ ਬੈਕਗਰਾਊਂਡ ਪਤਾ ਕਰ ਲੈਣ ਜਾਂ ਕਿਸੇ ਪਬਲਿਕ ਪਲੇਸ 'ਤੇ ਸਹੀ ਸਮੇਂ 'ਤੇ, ਦਿਨ ਦੇ ਸਮੇਂ, ਮਾਰਕੀਟ ਏਰੀਆ ਦੇ ਵਿੱਚ ਕਿਸੇ ਇਹੋ ਜਿਹੀ ਜਗ੍ਹਾ 'ਤੇ ਹੀ ਮਿਲਣ। ਜਿਵੇਂ ਇਹ ਥੋੜ੍ਹਾ ਜਿਹਾ ਏਰੀਆ ਵੀ ਸੁਨਸਾਨ ਸੀ, ਵਕਤ ਵੀ ਬਹੁਤ ਜ਼ਿਆਦਾ ਸ਼ਾਮ ਦਾ ਹੋ ਗਿਆ ਸੀ, 6 ਕੁ ਵਜੇ ਲਾਗੇ। ਇਹੋ ਜਿਹੀ ਚੀਜ਼ ਤੋਂ ਸਾਨੂੰ ਬਿਲਕੁਲ ਸਤਰਕ ਰਹਿਣਾ ਚਾਹੀਦਾ।
ਜੀ, ਧੰਨਵਾਦ ਸਰ।
Thank you ਜੀ।
ਸੋ ਇਹ ਸੀ ਚੰਦ ਮਿੰਟਾਂ ਦੀ ਮੁਲਾਕਾਤ ਮਾਨਯੋਗ ACP ਸਾਹਿਬ ਨੇ ਕੀਤੀ ਤੇ ਉਹਨਾਂ ਨੇ ਦੱਸਿਆ ਕਿ ਜੇ ਤੁਸੀਂ ਵੀ ਆਪਣਾ ਕੋਈ ਵੀ ਖਰੀਦਦਾਰੀ ਵੀ ਅਗਰ ਕਰਦੇ ਹੋ ਜਾਂ ਕੋਈ ਵੀ ਤੁਹਾਡੇ ਸਾਹਮਣੇ ਕੋਈ ਗੱਲਬਾਤ ਹੋਈ, ਥੋੜ੍ਹਾ ਸਤਰਕ ਰਹਿ ਕੇ ਚੱਲੋ, ਥੋੜ੍ਹਾ ਸੋਚ ਸਮਝ ਕੇ ਚੱਲੋ। ਜਿਵੇਂ ਕਿ ਹੁਣ ਇੱਕ ਨਵੇਂ ਬੰਦਿਆਂ ਨੇ ਬੁਲਾਇਆ ਤੇ ਉਹਨਾਂ ਨੂੰ ਬੁਲਾ ਕੇ ਜਿਹੜਾ ਇੱਕ ਗੋਲੀ ਵੀ ਮਾਰੀ ਤੇ ਉਸ ਤੋਂ ਬਾਅਦ ਜਿਹੜੀ ਲੁੱਟ ਜਿਹੜੀ ਆ ਉਹਨੂੰ ਵੀ ਵਾਰਦਾਤ ਨੂੰ ਜਿਹੜਾ ਅੰਜਾਮ ਦਿੱਤਾ। ਸਾਡੀ ਜਿਹੜੀ ਪੰਜਾਬ ਪੁਲਿਸ ਹੈ, ਹਮੇਸ਼ਾ ਹੀ ਇਹੋ ਕੋਸ਼ਿਸ਼ ਰਹਿੰਦੀ ਹੈ ਕਿ ਕ੍ਰਾਈਮ ਨੂੰ ਜਿਹੜਾ ਵਾ ਘੱਟ ਤੋਂ ਘੱਟ ਜਿਹੜਾ ਵਾ ਕੀਤਾ ਜਾਵੇ ਤੇ ਤੁਹਾਡੀ ਜਿਹੜੀ ਆ ਦਿਨ ਰਾਤ ਜਿਹੜੀ ਸੇਵਾ ਕੀਤੀ ਜਾਵੇ। ਸੋ ਇੱਦਾਂ ਦੀਆਂ ਹੋਰ ਖਬਰਾਂ ਦੇਖਣ ਲਈ ਤੁਸੀਂ ਸਾਡੇ ਚੈਨਲ ਨਾਲ ਜਿਹੜਾ ਵਾ ਜ਼ਰੂਰ ਜੁੜੇ ਰਹੋ। ਮੈਂ ਹਾਂ ਤੁਹਾਡਾ ਦੋਸਤ ਤੇ ਹੋਸਟ ਮਿੱਤਰ ਲਵ ਗਿੱਲ ਸ਼ਾਹ, ਮੇਰੇ ਨਾਲ ਨੇ cameraman Manjinder Singh Sonu, Viral Post India ਤੋਂ।